ਕਹਿੰਦੇ ਵੀ ਬੁੱਢਾ ਦਰਿਆ ਸਾਫ਼ ਨਹੀਂ ਹੋ ਸਕਦਾ। ਕਿਉਂ ਨਹੀਂ ਹੋ ਸਕਦਾ? ਇਹਦੇ ਵਿੱਚ ਕੀ ਹੈ, ਕਿਹੜੀ ਗੱਲ ਹੈ ਇਹੋ ਜਿਹੀ ਜਿਹੜੀ ਰੁਕਾਵਟ ਆ? ਜੇ ਤਾਂ ਸਾਡਾ ਲਾਅ ਨਾ ਕਹਿੰਦਾ ਹੋਵੇ ਤਾਂ ਅਸੀਂ ਕਹਿੰਦੇ ਨਹੀਂ ਹੋ ਸਕਦਾ। ਜਿੱਥੇ ਅਸੀਂ ਪਾਣੀ ਸਿੱਟਦੇ ਤੇ ਸੀ, ਫੁੱਲ ਚੜਾਉਂਦੇ ਸੀ, ਲੋਕ ਇਸ਼ਨਾਨ ਕਰਦੇ ਸੀ, ਅੱਜ ਅਸੀਂ ਇਹ ਵੇਸਟ ਪਾ ਕੇ ਲੁਧਿਆਣੇ ਨੂੰ ਮਹਾਰਾਜ ਨੇ ਬਖਸ਼ਿਸ਼ ਦਿੱਤੀ ਹੈ, ਦੁਨੀਆ ਦੇ ਵਿੱਚ ਨਾਮ ਹੋ ਗਿਆ। ਪਰ ਸਾਡੀ ਜਿਹੜੀ ਕਹਿੰਦੇ ਨਾ ਮਾਇਆ ਧਾਰੀਐ ਤਾਂ ਅੰਨ੍ਹਾ ਬੋਲਾ, ਸ਼ਬਦ ਨਾ ਸੁਣਈ ਰੌਲਕ ਝੋਲਾ। ਕਹਿੰਦੇ ਜਦੋਂ ਮਾਇਆ ਵਾਹਿਗੁਰੂ ਦੇ ਦਿੰਦਾ, ਉਹਨੂੰ ਜਿਹੜੀ ਹੈਗੀ ਆ, ਨਾ ਤਾਂ ਜਿਹੜੇ ਕੁਰਲਾਉਂਦੇ ਲੋਕ ਦਿਸਦੇ ਆ, ਨਾ ਇਹ ਕਾਲਾ ਪਾਣੀ ਦਿਸਦਾ ਤੇ ਨਾ ਹੀ ਲੋਕਾਂ ਦਾ ਰੌਲਾ ਉਹਨਾਂ ਨੂੰ ਕੰਨਾਂ ਰਾਹੀਂ ਸੁਣਦਾ। ਉਸ ਵੇਲੇ ਬਾਬੇ ਨਾਨਕ ਨੇ ਕਿਹਾ ਸੀ, ਉਸ ਵੇਲੇ ਜਿਹੜੇ ਜਲਾਲ ਖਾਨ ਲੋਧੀ ਸੀ, ਵੀ ਤੂੰ ਪਰਜਾ ਤੇ ਜ਼ੁਲਮ ਕਰਨਾ ਛੱਡ ਦੇ, ਬੁੱਢਾ ਦਰਿਆ ਸੱਤ ਕੋਹ ਪਿੱਛੇ ਹੋ ਜੂ। ਉਹਨਾਂ ਨੇ ਬੇਨਤੀ ਕੀਤੀ ਸੀ ਵੀ ਸਾਡੇ ਸ਼ਹਿਰ ਨੂੰ ਢਾਈ ਜਾਂਦਾ। ਉਹਨਾਂ ਦੇ ਵਰਦਾਨ ਦੇ ਨਾਲ ਕਿ ਵੀ ਦੁਨੀਆ 'ਚ ਨਾਮ ਹੋਊਗਾ। ਅੱਛਾ, ਨਾਂ ਤਾਂ ਹੋ ਗਿਆ, ਪਰ ਜਿਹੜੀ ਆ ਨੈਗੇਟਿਵ ਸਾਡਾ ਜਿਹੜਾ ਹੈਗਾ ਵਾ ਪ੍ਰਦੂਸ਼ਿਤ ਬੁੱਢਾ ਦਰਿਆ, ਇਹ ਇੱਕ ਕਲੰਕਿਤ ਆ, ਦੁਨੀਆ ਵਿੱਚ ਕਲੰਕਿਤ ਆ। ਸੋ ਇਸ ਵਾਸਤੇ ਸਾਡੇ ਤਾਂ ਅਰਦਾਸ ਕਰਕੇ ਅਸੀਂ ਲੱਗੇ ਹੋਏ ਆ। ਅਸੀਂ ਦੋ ਸ਼ਬਦ ਫਿਰ ਤੁਹਾਨੂੰ ਕਹਿ ਦਿੰਦੇ ਆ, no date, no wait, no late. No date, no wait, no late. ਹਰ ਤਰ੍ਹਾਂ ਦੇ ਸਾਡੇ ਕੋਲ ਤੁਹਾਡੇ ਡਾਕੂਮੈਂਟ ਪਏ ਆ। ਅਸੀਂ ਜੇ ਨਾ ਕੋਈ ਸੁਣੋਗੇ ਤਾਂ ਅਸੀਂ ਕੋਰਟ 'ਚ ਵੀ ਜਾਵਾਂਗੇ। ਸਾਡੇ ਕੋਲ ਸਾਰੀਆਂ ਜਿਹੜੀਆਂ NGT ਦੀਆਂ ਜਿੰਨੀਆਂ ਹੈਗੀਆਂ। ਸੋ ਇਸ ਵਾਸਤੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ, ਰੱਬ ਦਾ ਵਾਸਤਾ ਪਾਉਂਦੇ ਆ। ਉਹ ਰਾਜਸਥਾਨ ਤੱਕ ਜਿਹੜੇ 3 ਕਰੋੜ ਇਸ ਪਾਣੀ ਨੂੰ ਪੀ ਰਹੇ ਆ, ਮਾਲਵਾ ਪੀ ਰਿਹਾ, ਉਹਨਾਂ ਵਾਸਤੇ ਤੁਹਾਡੇ ਹੱਥ ਜੋੜਦੇ ਆ ਕਿ ਅਸੀਂ ਰੱਬ ਦੇ ਵਾਸਤੇ ਅਸੀਂ ਜਿਹੜਾ ਹੈਗਾ ਇਹ ਕਲੰਕ ਨੂੰ ਲਾਹੀਏ। ਉਹਦੇ ਵਿੱਚ ਜੋ ਵੀ ਕਿਸੇ ਦੀ ਜ਼ਿੰਮੇਵਾਰੀ ਬਣਦੀ ਆ, ਮੰਤਰੀ ਸਾਹਿਬ ਇਹ ਪਹਿਲੇ ਮੰਤਰੀ ਆ ਜਿਨ੍ਹਾਂ ਨੇ ਇਸ ਆਣ ਕੇ ਆਪ ਫੋਨ ਕਰਕੇ ਕਹਿੰਦੇ, "ਬਾਬਾ ਜੀ, ਅਸੀਂ ਕੱਲ੍ਹ ਨੂੰ ਆਉਣਾ।" ਮੈਂ ਕਿਹਾ, "thank you ਜੀ, ਆਇਆਂ ਨੂੰ, ਧੰਨ ਭਾਗ।" ਸੋ ਇਹ ਵਾਹਿਗੁਰੂ ਨੇ ਚੇਅਰਾਂ ਦਿੱਤੀਆਂ, ਤੁਹਾਨੂੰ MLA ਬਣਾਇਆ, ਤੁਹਾਨੂੰ ਸੈਕਟਰੀ ਸਾਹਿਬ ਬਣਾਇਆ, ਇਹ ਕੋਈ ਥੋੜ੍ਹੀ ਗੱਲ ਨਹੀਂ। ਪਰ ਫਿਰ ਵੀ ਅਸੀਂ ਗੁਰੂ ਘਰ ਦੇ ਉੱਤੇ ਜਾ ਰਿਹਾ ਗੰਦ, ਉਹਨੂੰ ਨਾ ਰੋਕ ਪਾਈਏ, ਅਸੀਂ ਜਵਾਬਦੇਹ ਹਾਂ। ਅਸੀਂ ਰੱਬ ਨੂੰ ਵੀ ਜਵਾਬਦੇਹ ਹਾਂ, ਅਸੀਂ ਉਹਨਾਂ ਲੋਕਾਂ ਨੂੰ ਵੀ ਜਵਾਬਦੇਹ ਹਾਂ। ਜੇ ਹੁਣ ਸਾਡੀਆਂ ਕਾਰਨਾਂ ਕਰਕੇ ਇੱਕ ਤਾਂ ਹੋ ਗਿਆ ਜਿਹੜਾ ਹੈਗਾ ਮੋਹਰਲੀਆਂ ਡੈਰੀਆਂ ਦਾ, ਅਸੀਂ ਤੁਹਾਨੂੰ ਬੇਨਤੀ ਕਰਾਂਗੇ।
ਠੀਕ ਹੈ।
ਤੁਹਾਡੇ ਏਰੀਆ।